السلام علیکم ویرو، کی حال ہے؟ امید کرنے تسیں ਸਾਰੇ ਵਧੀਆ ਹੋਵੋਗੇ۔ Rajvir Jawanda ਦੀ ਮੌਤ ਦਾ ਸੱਚ ਸਾਹਮਣੇ ਆ ਗਿਆ ਵਾ। ਹਕੀਕਤ ਕੀ ਹੈ, ਪਤਾ ਚੱਲ ਗਈ ਹੈ, ਕਿਉਂਕਿ Rajvir Jawanda ਦਾ ਹੁਣ ਜਿਹੜਾ ਕਰੀਬੀ ਦੋਸਤ, ਜਿਹੜਾ ਕਿ ਉਹਨਾਂ ਦੇ ਨਾਲ ਰਾਈਡ ਕਰਦੇ ਹੁੰਦੇ ਸੀ, ਉਹਨਾਂ ਨੇ ਆਣ ਕੇ ਸਾਰੀ ਹਕੀਕਤ ਬਿਆਨ ਕਰ ਦਿੱਤੀ ਹੈ। ਸਭ ਕੁਝ ਸੱਚ ਸੱਚ ਦੱਸ ਦਿੱਤਾ ਕਿ ਆਖਿਰ ਉਸ ਟਾਈਮ ਮੌਕੇ ਦੇ ਉੱਤੇ ਕੀ ਹੋਇਆ, ਕਿਸ ਕਾਰਨ ਐਕਸੀਡੈਂਟ ਹੋਇਆ ਤੇ ਆਖਿਰ ਕੀ ਵਜ੍ਹਾ ਬਣੀ ਕਿ Rajvir Jawanda ਨੂੰ ਐਕਸੀਡੈਂਟ ਹੋਣ ਤੋਂ ਬਾਅਦ ਜਦੋਂ ਹਸਪੀਟਲਾਂ 'ਚ ਲਿਆ ਕੇ ਜਾਇਆ ਜਾ ਰਿਹਾ ਸੀ ਤੇ ਫਸਟ ਏਡ ਕਿਉਂ ਨਹੀਂ ਮਿਲਦੀ ਪਈ। ਸਾਰੀ ਹਕੀਕਤ ਉਹਨਾਂ ਨੇ ਖੁੱਲ੍ਹ ਕੇ ਬਿਆਨ ਕਰ ਦਿੱਤੀ ਹੈ। ਪਹਿਲਾਂ ਆਪਾਂ ਚੱਲ ਕੇ ਦੇਖ ਲੈਂਦੇ ਹਾਂ ਅੱਜ ਦੀ ਵੀਡੀਓ, ਫਿਰ ਕਰਨੇ ਇਸ ਤੇ ਵਿਚਾਰ।
ਬਹੁਤ ਵੱਡੀ ਖਬਰ ਹੈ, ਜਿਵੇਂ ਕਿ Rajvir Jawanda, ਜਿਨ੍ਹਾਂ ਦੀ ਮੌਤ ਦਾ ਇੱਕ ਸੱਚ ਲੈ ਕੇ ਮੈਂ ਤੁਹਾਡੇ ਸਾਹਮਣੇ ਹਾਜ਼ਰ ਹਾਂ। ਯਾਨੀ ਪੰਜਾਬ ਦੇ ਵਿੱਚ ਬਹੁਤ ਸਾਰੇ ਸਾਡੇ ਪੰਜਾਬ ਦੇ ਲੋਕਾਂ ਨੇ ਉਹਦੇ ਦੋਸਤਾਂ ਦੇ ਉੱਤੇ ਵੀ ਸ਼ੱਕ ਕੀਤਾ। ਅਸੀਂ ਵੀ ਬਹੁਤ ਸਾਰੀਆਂ ਗੱਲਾਂ ਦੇ ਉਦਾਹਰਨ ਤੁਹਾਡੇ ਸਾਹਮਣੇ ਧਰੇ, ਪਰ ਆਖਿਰਕਾਰ ਕਹਿੰਦੇ ਜੀ ਦੀਵਾਲੀ ਵਾਲੇ ਦਿਨ, ਯਾਨੀ ਬਹੁਤ ਮੰਦਭਾਗੀ ਘਟਨਾ ਹੋਈ Rajvir Jawanda ਦੀ, ਪਰ ਦੀਵਾਲੀ ਵਾਲੇ ਦਿਨ ਇੱਕ ਬਹੁਤ ਵੱਡਾ ਸੱਚ ਮੈਂ ਤੁਹਾਡੇ ਨਾਲ ਸ਼ੇਅਰ ਕਰਨ ਜਾ ਰਿਹਾ, ਜਿਹੜਾ ਕਿ ਸਾਡੇ ਕੱਲੇ ਕੱਲੇ ਪੰਜਾਬੀ ਨੂੰ ਇਸ ਗੱਲ ਦਾ ਬੜਾ ਇੰਤਜ਼ਾਰ ਸੀ ਕਿ Rajvir Jawanda ਦੀ ਮੌਤ ਦੇ ਪਿੱਛੇ ਕੋਈ ਵੱਡਾ ਕਾਰਨ ਹੋ ਸਕਦਾ। ਕੋਈ ਤਾਂ ਕਹਿੰਦਾ ਸੀ, ਕਹਿੰਦੇ ਜੀ ਐਕਸੀਡੈਂਟ ਨਹੀਂ ਲੱਗਦਾ, ਇਹ ਲੱਗਦਾ ਹੈ ਵੀ ਜਿਵੇਂ ਕਰਵਾਇਆ ਗਿਆ। ਪਰ ਪੂਰੇ ਸੱਚ ਦੇ ਨਾਲ ਅੱਜ ਦੀ ਵੀਡੀਓ ਦੇ ਵਿੱਚ ਤੁਸੀਂ ਵੇਖੋਗੇ ਕਿ ਹੈਰਾਨ ਕਰ ਦੇਣ ਵਾਲਾ ਖੁਲਾਸਾ ਉਹਨਾਂ ਦੇ ਹੀ ਇੱਕ ਦੋਸਤ ਵੱਲੋਂ ਔਰ ਪੰਜਾਬ ਭਰ ਦੇ ਲੋਕਾਂ ਨੂੰ ਬਹੁਤ ਵੱਡਾ ਮੈਸੇਜ ਇਸ ਗੱਲ ਦਾ ਜਾਣਾ, ਕਿਉਂਕਿ ਪੰਜਾਬ ਦੇ ਅੰਦਰ ਬਹੁਤ ਸਾਰੇ ਲੋਕਾਂ ਨੇ ਡਾਕਟਰਾਂ ਤੇ ਵੀ ਸ਼ੱਕ ਕੀਤਾ। ਕਹਿੰਦੇ ਜੀ ਡਾਕਟਰਾਂ ਦੀ ਵਜ੍ਹਾ ਦੇ ਨਾਲ Rajvir Jawanda ਦੇ ਪਰਿਵਾਰ ਦੇ ਨਾਲ ਬਹੁਤ ਵੱਡਾ ਧੋਖਾ ਤੇ Rajvir Jawanda ਦੇ ਨਾਲ ਹੋ ਗਿਆ। ਪਰ ਇਹ ਗੱਲਾਂ ਦੇ ਵਿੱਚੋਂ ਕੁਝ ਐਸੀ ਗੱਲ ਨਿਕਲ ਕੇ ਸਾਹਮਣੇ ਆਈ ਹੈ ਜਿਹੜੀ ਪੰਜਾਬ ਦੇ ਲੋਕਾਂ ਨੇ ਕਦੇ ਨਹੀਂ ਸੋਚੀ ਸੀ। ਪਰ Rajvir Jawanda ਦੀ ਇਸ ਖਬਰ ਨੇ ਪੂਰੇ ਪੰਜਾਬ ਭਰ ਨੂੰ ਤਸੱਲੀ ਕਰਵਾ ਦਿੱਤੀ ਹੈ ਕਿ Rajvir Jawanda ਦੇ ਨਾਲ ਭਾਈ ਏਦਾਂ ਹੀ ਹੋਇਆ ਜਿਵੇਂ ਸਾਡੇ ਪੰਜਾਬ ਦੇ ਲੋਕਾਂ ਨੇ ਸੋਚਿਆ ਸੀ। ਦਰਅਸਲ ਦੇ ਵਿੱਚ ਉਹ ਗੱਲ ਤਾਂ ਨਹੀਂ ਹੈ, ਪਰ ਉਹਦੇ ਦੋਸਤ ਨੇ ਇੱਕ ਬਹੁਤ ਵੱਡਾ ਖੁਲਾਸਾ ਦੀਵਾਲੀ ਤੋਂ ਪਹਿਲਾਂ ਹੀ ਕਹਿ ਸਕਦੇ ਹਾਂ, ਜਿਵੇਂ ਅੱਜ 20 ਤਰੀਕ ਹੈ, ਅੱਜ ਉਸ ਦੇ ਦੋਸਤ ਨੇ ਸਾਡੇ ਲੋਕਾਂ ਦੇ ਸਾਹਮਣੇ ਇੱਕ ਬਹੁਤ ਵੱਡਾ ਖੁਲਾਸਾ ਕੀਤਾ ਕਿ Rajvir Jawanda ਦੀ ਮੌਤ ਦਾ ਅਸਲੀ ਸੱਚ ਇਹ ਹੈ ਕਿ ਭਾਈ ਪੰਜਾਬ ਦੇ ਲੋਕਾਂ ਨੇ ਦੇਖੋ ਕਿੰਨੇ ਲੋਕਾਂ ਤੇ ਦੋਸ਼ ਲਾਏ। ਕੋਈ ਕਹਿੰਦਾ ਜੀ ਪਸ਼ੂਆਂ ਦੇ ਵਿੱਚ ਵੱਜ ਕੇ ਹੋ ਗਿਆ, ਫਿਰ اک ਬਲੈਰੋ ਗੱਡੀ ਦਾ ਬਹੁਤ ਵੱਡਾ ਜ਼ਿਕਰ ਹੋਇਆ, ਉਹ ਵੀ ਤੁਸੀਂ ਸੁਣ ਲਿਆ। ਪੂਰੀ ਐਂਡ ਤੱਕ ਵੀਡੀਓ ਸੁਣ ਕੇ ਉਸ ਤੋਂ ਬਾਅਦ ਆਪਣੇ ਵਿਚਾਰ ਕਮੈਂਟਾਂ ਦੇ ਵਿੱਚ ਜ਼ਰੂਰ ਲਿਖਣੇ ਆ। ਪਹਿਲਾਂ ਤੇ ਦੋਸਤ ਦੀ ਗੱਲ ਸੁਣਦੇ ਆ ਕਿ ਕੀ ਕਹਿੰਦੇ ਨੇ, ਉਸ ਤੋਂ ਬਾਅਦ ਅਗਲੀ ਅਪਡੇਟ ਜਿਹੜੀ ਕਿ ਬੜੀ ਹੀ ਅਹਿਮ ਹੈ, ਸੁਣੋ।
TRP ਲਈ ਨਾ ਕਈ ਲੋਕੀ ਘਰੇ ਬਹਿ ਕੇ ਗੱਲਾਂ ਕਰੀ ਜਾਂਦੇ ਆ।
ਮਰਹੂਮ ਪੰਜਾਬੀ ਗਾਇਕ ਰਾਜਵੀਰ ਜਵੰਦੇ ਦਾ ਇਸ ਦੁਨੀਆ ਤੋਂ ਜਾਣਾ ਹਰ ਕਿਸੇ ਲਈ ਅਸਹਿ ਹੈ ਤੇ ਹਰ ਕਿਸੇ ਦੇ ਵੱਲੋਂ ਉਸ ਦੀ ਮੌਤ ਤੇ ਉਹ ਦੁੱਖ ਪ੍ਰਗਟ ਕੀਤਾ ਗਿਆ, ਜਿਵੇਂ ਕੋਈ ਆਪਣਾ ਇਸ ਜਹਾਨ ਤੋਂ ਚਲਾ ਗਿਆ ਹੋਵੇ। ਤੇ ਰਾਜਵੀਰ ਜੰਮਿਆ ਇੱਕ ਮਾਂ ਨੇ ਸੀ, ਪਰ ਦੁਨੀਆ ਤੋਂ ਉਹ ਲੱਖਾਂ ਮਾਵਾਂ ਦਾ ਹੋ ਕੇ ਗਿਆ। ਲੱਖਾਂ ਮਾਵਾਂ ਦਾ ਕਾਲਜਾ ਉਸ ਦੇ ਜਾਣ ਨਾਲ ਵਲੂੰਧਰਿਆ ਗਿਆ ਤੇ ਉੱਥੇ ਹੀ ਉਸ ਦੀ ਮੌਤ ਤੋਂ ਬਾਅਦ ਲੋਕਾਂ ਨੂੰ ਰਾਜਵੀਰ ਦੀ ਮੌਤ ਹਾਦਸਾ ਨਹੀਂ, ਬਲਕਿ ਇੱਕ ਜਾਣ ਬੁੱਝ ਕੇ ਕੀਤਾ ਗਿਆ ਕਾਰਨਾਮਾ ਲੱਗ ਰਿਹਾ ਹੈ। ਤੇ ਹਰੇਕ ਬੰਦੇ ਦੇ ਵੱਲੋਂ ਆਪਣੇ ਆਪਣੇ ਪ੍ਰਤੀਕਰਮ ਦਿੱਤੇ ਜਾ ਰਹੇ ਹਨ। ਕੋਈ ਕਹਿ ਰਿਹਾ ਹੈ ਕਿ ਬਲੈਰੋ ਗੱਡੀ ਨਾਲ ਟੱਕਰ ਹੋਈ ਤੇ ਕੋਈ ਕਹਿ ਰਿਹਾ ਹੈ ਉਸ ਨਾਲ ਜਾਣ ਬੁੱਝ ਕੇ ਪਲੈਨਿੰਗ ਦੇ ਨਾਲ ਇਹ ਸਭ ਕੁਝ ਕੀਤਾ ਗਿਆ। ਹਾਲਾਂਕਿ ਲੋਕ ਇੱਥੋਂ ਤੱਕ ਵੀ ਕਹਿ ਰਹੇ ਹਨ ਕਿ ਰਾਜਵੀਰ ਜਵੰਦੇ ਦੇ ਦੋਸਤ ਹੀ ਉਸ ਨਾਲ ਗੱਦਾਰੀ ਕਰ ਗਏ, ਕਿਉਂਕਿ ਉਹ ਅਜੇ ਤੱਕ ਵੀ ਮੀਡੀਆ ਸਾਹਮਣੇ ਕਿਉਂ ਨਹੀਂ ਆਏ। ਤੇ ਰਾਜਵੀਰ ਆਪਣੇ ਪੰਜ ਦੋਸਤਾਂ ਦੇ ਨਾਲ ਹੀ ਰਾਈਡ ਕਰਨ ਹਰ ਵਾਰ ਜਾਂਦਾ ਹੁੰਦਾ ਸੀ ਤੇ ਲੋਕਾਂ ਦੇ ਮਨ ਵਿੱਚ ਅਜੇ ਵੀ ਸ਼ੰਕਾ ਹੈ ਕਿ ਇੰਨੀ ਮਹਿੰਗੀ ਪੋਸ਼ਾਕ ਪਾਉਣ ਤੇ ਲੱਖਾਂ ਦੇ ਹੈਲਮਟ ਪਾਉਣ ਦੇ ਬਾਵਜੂਦ ਵੀ ਰਾਜਵੀਰ ਦੇ ਇੰਨੀ ਚੋਟ ਆਖਰ ਲੱਗ ਕਿਵੇਂ ਗਈ? ਕੁੱਲ ਮਿਲਾ ਕੇ ਅਜੇ ਤੱਕ ਵੀ ਲੋਕਾਂ ਲਈ ਰਾਜਵੀਰ ਦੀ ਮੌਤ ਇੱਕ ਰਹੱਸ ਹੈ ਤੇ ਹਰੇਕ ਬੰਦਾ ਸ਼ੱਕ ਦੀ ਨਿਗਾਹ ਨਾਲ ਦੇਖ ਰਿਹਾ ਹੈ ਤੇ ਕੁਝ ਤਾਂ ਉਸ ਦੀ ਮੌਤ ਦੇ ਪਿੱਛੇ ਛੁਪਾਇਆ ਜਾ ਰਿਹਾ ਹੈ ਤੇ ਕੋਈ ਡਾਕਟਰਾਂ ਦੀ ਅਣਗਹਿਲੀ ਕਹਿ ਰਿਹਾ ਹੈ, ਕੋਈ ਪੁਲਿਸ ਦੀ ਨਾਕਾਮੀ ਤੇ ਕੋਈ ਪ੍ਰਸ਼ਾਸਨ ਦੀ ਗਲਤੀ ਦੱਸ ਰਿਹਾ ਹੈ। ਪਰ ਪੁਲਿਸ ਨੇ ਇਸ ਮਸਲੇ ਤੇ ਸਭ ਕਲੀਅਰ ਕਰ ਦਿੱਤਾ ਹੈ ਕਿ ਰਾਜਵੀਰ ਦੀ ਮੌਤ ਸਿਰਫ ਤੇ ਸਿਰਫ ਅਵਾਰਾ ਸਾਨ੍ਹਾਂ ਦੀ ਚਪੇਟ ਵਿੱਚ ਆ ਕੇ ਹੋਈ ਹੈ।
ਯਾਨੀ ਰਾਜਵੀਰ ਜਵੰਦਾ ਦੇ ਦੋਸਤਾਂ ਨੇ ਇੱਕ ਬਹੁਤ ਵੱਡਾ ਖੁਲਾਸਾ ਕੀਤਾ ਕਿ ਭਾਈ ਰਾਜਵੀਰ ਜਵੰਦਾ ਨੂੰ ਲੈ ਕੇ ਬਹੁਤ ਸਾਰੇ ਨਿਊਜ਼ ਚੈਨਲ, ਬਹੁਤ ਸਾਰੇ ਸਾਡੇ ਵਰਗੇ ਚੈਨਲ ਨੇ ਜਿਹੜੇ ਸੋਸ਼ਲ ਮੀਡੀਆ ਤੇ, ਉਹਨਾਂ ਲੋਕਾਂ ਨੇ ਆਪਣੇ ਆਪਣੇ ਪ੍ਰਤੀਕਰਮ ਦਿੱਤੇ ਕਿ ਰਾਜਵੀਰ ਜਵੰਦਾ ਦਾ ਦੇਖੋ, ਸ਼ੰਕਾ ਪੂਰੇ ਪੰਜਾਬ ਨੂੰ ਹਲੇ ਵੀ ਹੈ ਕਿ ਰਾਜਵੀਰ ਜਵੰਦਾ ਦੇ ਨਾਲ ਕੋਈ ਨਾ ਕੋਈ ਇਹ ਮਾਮਲਾ ਕਰਵਾਇਆ ਗਿਆ, ਪਰ ਉਹਦੇ ਦੋਸਤ ਨੇ ਨਿਰਪੱਖ ਕੀਤਾ ਹੈ। ਉਹ ਕਹਿੰਦਾ ਜੀ ਇਹਦੇ ਵਿੱਚ ਕੋਈ ਦੋ ਰਾਇਵਾਂ ਨਹੀਂ ਹੈ, ਨਾ ਤਾਂ ਬਲੈਰੋ ਗੱਡੀ ਵੱਜੀ ਹੈ ਔਰ ਨਾ ਹੀ ਕਿਸੇ ਨੇ ਜਾਣਬੁੱਝ ਕੇ ਕਰਵਾਇਆ। ਉਹ ਕਹਿੰਦਾ ਜੀ ਇਹਦੇ ਵਿੱਚ ਤਾਂ ਪਸ਼ੂਆਂ ਦੀ ਚਪੇਟ ਦੇ ਵਿੱਚ ਰਾਜਵੀਰ ਜਵੰਦਾ ਆ ਗਏ ਸੀ।
ਇਸ ਕਰਕੇ Rajvir Jawanda ਦੇ ਨਾਲ ਇਹ ਹਾਦਸਾ ਵਾਪਰਿਆ ਸੀ। ਪਰ ਕੁਝ ਲੋਕਾਂ ਨੇ, ਸਾਡੇ ਹੀ ਪੰਜਾਬ ਦੇ ਭੈਣ ਭਰਾਵਾਂ ਨੇ ਇਹ ਗੱਲ ਨੂੰ ਨਹੀਂ ਮੰਨਿਆ, ਸਵੀਕਾਰ ਨਹੀਂ ਕੀਤਾ ਕਿ Rajvir Jawanda ਦੀ ਮੌਤ ਪਸ਼ੂਆਂ ਦੇ ਨਾਲ ਹੋਈ ਹੈ, ਬਲਕਿ ਸਾਡੇ ਪੰਜਾਬ ਦੇ ਲੋਕਾਂ ਨੇ ਉਸ ਦਾ ਉਲਟਾ ਸੋਚਿਆ, ਉਲਟਾ ਸਮਝਿਆ। ਕਹਿੰਦੇ ਜੀ ਇੱਕ ਬਲੈਰੋ ਗੱਡੀ ਦਾ ਜ਼ਿਕਰ ਹੋ ਰਿਹਾ, ਬਲੈਰੋ ਗੱਡੀ ਦੇ ਵਿੱਚ ਵੱਜੇ ਨੇ। ਬਹੁਤ ਸਾਰੇ ਲੋਕ ਕਹਿੰਦੇ ਜੀ ਉਹਦੇ ਦੋਸਤਾਂ ਨੇ ਕਰਵਾ ਦਿੱਤਾ ਹੋਣਾ। ਬਹੁਤ ਸਾਰੀਆਂ ਥਿਉਰੀਆਂ ਅਕਸਰ ਪੰਜਾਬ ਦੇ ਵਿੱਚੋਂ ਆਈਆਂ, ਪਰ ਅਸਲ ਸੱਚ ਇਹ ਹੈ ਵੀ Rajvir Jawanda ਦੀ ਹੁਣ ਤੱਕ ਦੀ ਜਿੰਨੀ ਵੀ ਇਨਫੋਰਮੇਸ਼ਨ ਮਿਲੀ ਹੈ ਡਿਟੇਲ ਦੇ ਆਧਾਰ ਤੇ, ਪੰਜਾਬ ਦੀ ਪੁਲਿਸ ਵੱਲੋਂ ਵੀ ਬਹੁਤ ਵੱਡੇ ਵੱਡੇ ਖੁਲਾਸੇ ਕੀਤੇ ਗਏ ਕਿ ਭਾਈ ਸਾਡੇ ਇਲਾਕੇ ਦੇ ਵਿੱਚ ਐਕਸੀਡੈਂਟ ਹੋਇਆ ਰਾਜਵੀਰ ਦਾ, ਜਵੰਦੇ ਦਾ, ਪਰ ਇਹਦੇ ਵਿੱਚ ਕੋਈ ਗੱਡੀ ਦਾ ਜ਼ਿਕਰ ਸਾਨੂੰ ਨਹੀਂ ਮਿਲਿਆ, ਨਾ ਸਾਨੂੰ ਕੋਈ ਗੱਡੀ ਹੱਥ ਲੱਗੀ ਹੈ। Rajvir Jawanda ਦੀ ਮੌਤ ਦਾ ਕਾਰਨ ਉਹਨਾਂ ਨੇ ਵੀ ਪਸ਼ੂਆਂ ਦੇ ਵਿੱਚ ਵੱਜ ਕੇ ਜਿਹੜਾ ਕਿ ਐਕਸੀਡੈਂਟ ਹੋਇਆ, ਇਹੀ ਦੱਸਿਆ। ਨਾਲ ਦੇ ਦੋਸਤਾਂ ਵੱਲੋਂ ਵੀ ਕਿਹਾ ਗਿਆ, ਕਈ ਦੋਸਤ ਉਹਦੇ ਸਾਹਮਣੇ ਆ ਗਏ ਨੇ, ਉਹ ਕਹਿੰਦੇ ਨੇ ਜੀ ਪਸ਼ੂਆਂ ਦੇ ਵਿੱਚ ਵੱਜ ਕੇ ਹੋਇਆ, ਕੋਈ ਵੀ ਸੋਚੀ ਸਮਝੀ ਇਹਦੇ ਵਿੱਚ ਸਾਜ਼ਿਸ਼ ਨਹੀਂ ਹੈ ਔਰ ਨਾ ਹੀ ਇਹਦੇ ਪਿੱਛੇ ਕੋਈ ਹੱਥ ਹੈ ਕਿਸੇ ਦਾ। ਇਹ ਉਹਦੇ ਦੋਸਤਾਂ ਵੱਲੋਂ ਬਹੁਤ ਵੱਡੇ ਖੁਲਾਸੇ ਅਕਸਰ ਮੀਡੀਆ ਦੇ ਵਿੱਚ ਆ ਕੇ ਕੀਤੇ ਗਏ ਨੇ। ਤਾਂ ਹੁਣ Rajvir Jawanda, ਦੀਵਾਲੀ ਦਾ ਦੇਖੋ ਅੱਜ ਤਿਉਹਾਰ ਹੈ, ਪੂਰਾ ਦੇਸ਼, ਪੂਰੇ ਵਰਲਡ ਵਿੱਚ, ਪੂਰੇ ਪੰਜਾਬ ਭਰ ਦੇ ਵਿੱਚ ਖੁਸ਼ੀਆਂ ਦਾ ਮਾਹੌਲ ਹੈ। ਅਸੀਂ ਵੀ ਕਾਮਨਾ ਕਰਦੇ ਹਾਂ ਜਿੰਨੇ ਸਾਡੇ ਪੰਜਾਬੀ ਨੇ ਸਾਰਿਆਂ ਦੇ ਘਰਾਂ ਦੇ ਵਿੱਚ ਖੁਸ਼ੀਆਂ ਹੋਣ, ਪਰ ਰਾਜਵੀਰ ਵਰਗੇ ਜਿਹੜੇ ਸਾਡੇ ਹੋਣਹਾਰ ਕਲਾਕਾਰ, ਹੀਰੇ, ਸਾਡੇ ਪੰਜਾਬ ਦੇ ਮਾਂ ਬੋਲੀ ਦੀ ਸੇਵਾ ਕਰਨ ਵਾਲੇ ਤੇ ਮਾਂ ਬੋਲੀ ਪੰਜਾਬੀ ਨੂੰ ਇੰਨਾ ਪਿਆਰ ਕਰਨ ਵਾਲੇ ਤੇ ਉੱਚਾ ਲਿਜਾਣ ਵਾਲੇ ਅੱਜ ਸਾਡੇ ਵਿੱਚ ਨਹੀਂ ਹੈ। ਇਸ ਗੱਲ ਦਾ ਪੂਰੇ ਪੰਜਾਬ ਭਰ ਦੇ ਲੋਕਾਂ ਨੂੰ ਦੁੱਖ ਹੈ, ਕਿਉਂਕਿ ਇੰਡਸਟਰੀ ਨੂੰ ਵੀ ਬਹੁਤ ਵੱਡਾ ਘਾਟਾ, ਇੱਕ ਬਹੁਤ ਵੱਡਾ ਨਾਮ ਪੰਜਾਬ ਦਾ ਸਾਡੇ ਵਿੱਚ ਨਹੀਂ ਰਿਹਾ। ਜਿਵੇਂ ਕਿ ਪਹਿਲਾਂ ਸਿੱਧੂ ਮੂਸੇਵਾਲਾ, ਬਹੁਤ ਸਾਰੇ ਕਲਾਕਾਰ ਨੇ, ਨਾਮ ਨਹੀਂ ਲੈ ਸਕਦੇ, ਇੰਨੇ ਕਲਾਕਾਰ ਨੇ ਜਿਹੜੇ ਸਾਡੇ ਵਿੱਚ ਅੱਜ ਮੌਜੂਦ ਨਹੀਂ ਹੈ। ਉਹਨਾਂ ਦੀਆਂ ਆਤਮਾ ਨੂੰ, ਉਹਨਾਂ ਦੇ ਪਰਿਵਾਰਾਂ ਨੂੰ ਬਲ ਬਖਸ਼ੇ ਪ੍ਰਮਾਤਮਾ, ਆਪਦੇ ਚਰਨਾਂ ਦੇ ਵਿੱਚ ਰੱਖੇ। ਤਾਂ ਸਾਡੇ ਵੱਲੋਂ ਇਹੀ ਕਾਮਨਾ ਹੈ। ਤੇ ਤੁਹਾਨੂੰ ਸਾਰਿਆਂ ਨੂੰ ਮੁਬਾਰਕਾਂ ਦੀਵਾਲੀ ਦੀਆਂ ਕਿ ਚੜ੍ਹਦੀ ਕਲਾ ਦੇ ਵਿੱਚ ਤੁਹਾਡੀ ਦੀਵਾਲੀ ਰਹੇ। ਸਾਰਿਆਂ ਨੂੰ, ਬੱਚਿਆਂ ਤੋਂ ਲੈ ਕੇ ਬਜ਼ੁਰਗਾਂ ਤੱਕ ਮੇਰੀਆਂ ਇਹੀ ਸ਼ੁਭ ਕਾਮਨਾਵਾਂ ਤੁਹਾਡੇ ਨਾਲ ਸਦਾ ਲਈ ਨੇ। ਤਾਂ ਠੀਕ ਹੈ ਪੰਜਾਬ ਵਾਲਿਓ, ਜਿੰਨੇ ਭੈਣ ਭਰਾ ਨਵੇਂ ਚੈਨਲ ਤੇ, ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।
ਤੇ ਅੱਜ ਦੀ ਵੀਡੀਓ ਆਪਾਂ ਦੇਖੀ ਕਿ Rajvir Jawanda ਨੂੰ ਲੈ ਕੇ ਪੰਜਾਬ ਦੇ ਬਲਕਿ ਸਾਰੇ ਦੂਸਰੇ ਦੇਸ਼ ਵਿਦੇਸ਼ਾਂ ਦੇ ਜਿਹੜੇ ਲੋਕ, ਉਹਨਾਂ ਦੇ ਜ਼ਿਹਨ 'ਚ ਵੀ ਇਹੀ ਸਵਾਲ ਘੁੰਮਦਾ ਸੀ ਕਿ Rajvir Jawanda ਦਾ ਆਖਿਰ ਐਕਸੀਡੈਂਟ ਹੋਇਆ ਹੈ ਜਾਂ ਫਿਰ ਐਕਸੀਡੈਂਟ ਕਰਵਾਇਆ ਗਿਆ, ਕਿਸੇ ਨੇ ਉਹਨਾਂ ਨੂੰ ਮਾਰਨ ਦੀ ਕੋਸ਼ਿਸ਼ ਕੀਤੀ ਹੈ। ਬਹੁਤ ਸਾਰੇ ਸਵਾਲ ਜ਼ਿਹਨਾਂ 'ਚ ਜਨਮ ਲੈਂਦੇ ਸੀ। ਕੁਝ ਤਾਂ ਕਹਿੰਦੇ ਸੀ ਕਿ ਬਲੈਰੋ ਗੱਡੀ ਦੇ ਨਾਲ ਵੱਜ ਕੇ ਐਕਸੀਡੈਂਟ ਹੋਇਆ, ਕੁਝ ਕਹਿੰਦੇ ਸੀ ਕਿ ਜੰਗਲੀ ਪਸ਼ੂ ਜਿਹੜੇ ਆ ਉਹਨਾਂ ਦਾ ਵੱਜ ਕੇ ਵਿੱਚ ਐਕਸੀਡੈਂਟ ਹੋਇਆ, ਜਿਸ ਦਾ ਕਾਰਨ ਉਹਨਾਂ ਦੀ ਮੌਤ ਹੋਈ ਹੈ।
تے کچھ کہندے سی پنجاب دے لوک، بلکہ بہت سارے ودیشاں دے لوکاں دے ذہن چ وی ایہی سی کہ ਡਾਕਟਰਾਂ ਦੀ ਲਾਪਰਵਾਹੀ ਦੇ ਨਾਲ ایہناں the death ہوئی ہے۔ لیکن جب کہ ہن اوہناں دے جیہڑے قریبی دوست آ سامنے آئے، اوہناں نے آن کے اس چیز توں پردہ چک دتا، ساری حقیقت سامنے لے آندی ہے، جیہڑا سچ سامنے لے آندا کہ Rajvir Jawanda دی موت دا کارن ایکسیڈنٹ ہی ہے۔ Rajvir Jawanda ਜੰਗਲੀ ਪਸ਼ੂਆਂ ਦੇ ਵਿੱਚ ਵੱਜੇ ਸੀ, جس ਦਾ ਕਰਕੇ اوہناں ਦਾ ਐਕਸੀਡੈਂਟ ਹੋਇਆ ਸੀ। جنیاں وی باقی گلاں ساریاں اوہ جھوٹیاں وا کہ بلیرو گڈی 'ਚ وجیا یا کسے نے اوہناں نوں پچھوں ماریا سی، کوئی گل نہیں۔ Rajvir Jawanda ਦਾ ਐਕਸੀਡੈਂਟ ਜੰਗਲੀ ਪਸ਼ੂਆਂ ਦੇ ਵਿੱਚ ਵੱਜ ਕੇ ਹੀ ਹੋਇਆ تے جس ਦਾ ਕਰਕੇ اوہناں نوں ਬਹੁਤ ਗੰਭੀਰ ਸੱਟਾਂ ਲੱਗੀਆਂ تے جਸ ਦਾ ਕਰਕੇ نہ اوہ اپنی بھرپائی نہیں کر سکے، اپنے پیراں تے کھڑے نہیں ਹੋ ਸਕੇ۔ ਹਾਲਾਂਕਿ سارے پنجاب ਦੇ ਲੋਕਾਂ ਨੇ، ਦੇਸ਼ ਵਿਦੇਸ਼ 'ਚ جنے وی اوہناں دے چاہن والے سی، ساریاں نے اوہناں ਵਾਸਤੇ ਅਰਦਾਸਾਂ ਦੁਆਵਾਂ ਕੀਤੀਆਂ، لیکن جنی اوہناں دی زندگی سی، اوہناں نے اونی ہی گزارنی سی۔ اس ਕਰਕੇ اوہناں دی اپنے پیراں تے اوہ ਖੜ੍ਹੇ ਨਹੀਂ ਹੋ ਸਕੇ، اوہناں ਦੀ ਵਫਾਤ ਹੋ ਗਈ، اوہ ਮਰ ਗਏ۔ لیکن جیہڑی حقیقت ہے اوہ ਸਾਹਮਣੇ ਆ ਗਈ، کیونکہ بہت ਸਾਰੇ ਲੋਕ ਤਰ੍ਹਾਂ ਤਰ੍ਹਾਂ ਦੇ ਗੱਲਾਂ ਕਰਦੇ ਪਏ ਸੀ۔ کسے ਦੇ ਜ਼ਿਹਨ 'ਚ ਕੁਛ ਗੱਲ ਹੁੰਦੀ ਸੀ، ਕਿਸੇ ਦੇ ਜ਼ਿਹਨ 'ਚ ਕੁਛ، ਕਿ ਆਖਰ ਉਹ ਕਰੀਬੀ ਦੋਸਤ ਕਿੱਥੇ ਗਏ, اوہ ਵੀਡੀਓ ਕਿਉਂ ਨਹੀਂ ਬਣੀ, ਬਲੈਰੋ ਗੱਡੀ ਨਾਲ ਐਕਸੀਡੈਂਟ ਹੋਇਆ, ਜੰਗਲੀ ਪਸ਼ੂਆਂ ਨਾਲ ਹੋਇਆ। ਹਕੀਕਤ ਹੁਣ ਸਾਹਮਣੇ ਆ ਗਈ ਹੈ ਕਿ ਜੰਗਲੀ ਪਸ਼ੂਆਂ ਨਾਲ ਹੀ ਹੋਇਆ ਵਾ। ਬਾਕੀ Rajvir Jawanda ਦੀ ਜਿਹੜੀ ਕਮੀ ਹੈ, ਕਦੀ ਵੀ ਨਹੀਂ ਪੂਰੀ ਹੋ ਸਕਦੀ। اوہناਂ ਨੇ ਜਿਹੜਾ ਆਹ ਗੈਪ ਪਾ ਗਏ ਆ, ਖਲਾ ਪਾ ਗਏ ਆ, ਇਹ ਕਦੀ ਨਹੀਂ ਫਿਲ ਹੋ ਸਕਦੀ, ਕਦੀ ਨਹੀਂ ਭਰ ਸਕਦੀ, کیوں ਕਿ ਬਹੁਤ ਸਾਰੇ ਲੋਕ اوہناਂ ਨੂੰ ਪਿਆਰ ਕਰਦੇ ਸੀ, ਚਾਹੁੰਦੇ ਸੀ, ਜਿਹੜੇ ਕਿ ਹੁਣ اوہنਾਂ ਨੂੰ ਮਿਸ ਕਰਦੇ ਆ। ਲੇਕਿਨ ਪਰ Rajvir Jawanda ਅੱਜ ਵੀ ਲੋਕਾਂ ਦੇ ਦਿਲਾਂ 'ਚ ਜ਼ਿੰਦਾ ਵਾ, ਲੋਕ ਅੱਜ ਵੀ ਉਹਨੂੰ ਪਿਆਰ ਕਰਦੇ ਆ, ਉਹਦੀਆਂ ਜਿਹੜੀਆਂ ਵੀਡੀਓ, ਉਹਦੇ ਗਾਣੇ ਉਹ ਅੱਜ ਵੀ ਸੁਣਦੇ ਪਏ ਆ। ਲੇਕਿਨ ਕੀ ਹੈ ਕਿ ਉਹਦੀ ਸ਼ਾਇਦ ਜ਼ਿੰਦਗੀ ਇੰਨੀ ਸੀ, ਇਸੇ ਕਰਕੇ ਉਹ ਜ਼ਿਆਦਾ ਲੰਬਾ ਨਹੀਂ ਜੀ ਸਕੇ। ਬਾਕੀ ਰੱਬ ਅੱਲਾਹ ਪਾਕ ਦੀ ਜ਼ਾਤ ਉਹਨਾਂ ਦੇ ਘਰ ਵਾਲਿਆਂ ਨੂੰ ਸਬਰ ਦੇਵੇ। ਤੇ ਬਾਕੀ ਪੰਜਾਬ ਦੇ ਲੋਕ ਵਾਕਈ ਦਿਲੋਂ ਹੀ ਇਹਨਾਂ ਨੇ ਅਰਦਾਸਾਂ ਕੀਤੀਆਂ ਸੀ Rajvir Jawanda ਵਾਸਤੇ ਕਿ ਉਹ ਦੁਬਾਰਾ ਆਪਣੇ ਪੈਰਾਂ ਤੇ ਖੜ੍ਹੇ ਹੋ ਜਾਣ, ਲੇਕਿਨ ਕੁਦਰਤ ਨੂੰ ਕੁਛ ਹੋਰ ਮਨਜ਼ੂਰ ਸੀ। ਬਾਕੀ ਸਾਰੀਆਂ ਪੰਜਾਬ ਦੀਆਂ ਮਾਵਾਂ ਭੈਣਾਂ Rajvir Jawanda ਭਰਾ ਨੂੰ ਬਹੁਤ ਚਾਹੁੰਦੀਆਂ ਸੀ, ਬਹੁਤ ਪਿਆਰ ਕਰਦੀਆਂ ਸੀ, ਕਿਉਂਕਿ ਉਹ ਬਹੁਤ ਹੀ ਸੰਸਕਾਰੀ ਸੀ, ਮਾਵਾਂ ਭੈਣਾਂ ਦੀ ਬੜੀ ਇੱਜ਼ਤ ਕਰਦਾ ਸੀ, ਇਸੇ ਕਰਕੇ ਸਾਰੇ ਉਹਨੂੰ ਰਿਸਪੈਕਟ ਦਿੰਦੇ ਸੀ, ਇੱਜ਼ਤ ਦਿੰਦੇ ਸੀ ਤੇ ਅੱਜ ਸਾਰੇ ਹੀ ਉਹਨੂੰ ਬਹੁਤ ਮਿਸ ਕਰਦੇ ਪਏ ਆ। ਬਾਕੀ ਵੀਰੋ, ਅੱਜ ਦੀ ਵੀਡੀਓ ਤੁਸੀਂ ਦੇਖੀ, ਇਸ ਦੇ ਬਾਰੇ ਤੁਹਾਡਾ ਕੀ ਕਹਿਣਾ ਵਾ, ਕਮੈਂਟ ਕਰਕੇ ਆਪਣੀ ਰਾਏ ਦਾ ਇਜ਼ਹਾਰ ਲਾਜ਼ਮੀ ਕਰਿਓ। ਆਪਣਾ ਰੱਖਿਓ ਢੇਰ ਸਾਰਾ ਖਿਆਲ, ਰੱਬ ਰਾਖਾ।